ਸੋਸਲ ਜਿਹੜਾ ਹਾਸਾ ਵਾਪਰਿਆ ਕੀ ਹੈ ਬੱਚਿਆਂ ਨੂੰ ਜੀ ਇਹ ਪਿੰਡ ਖੈਤਪੁਰਾ ਜੀ ਦਾ ਹੈਗਾ ਜੀ ਇਹ ਘਟਣਾ ਇਹ ਦਰਸ਼ਨ ਸਿੰਘ ਅਜੀ ਦੀ ਬੇਟੀ ਆ ਦਰਸ਼ਨ ਸਿੰਘ ਜੁਗਸ ਗਿਆ ਹੋਇਆ ਨੇ ਕਰੀਬ ਸਾਲਕ ਤੋਂ ਇਹਦੀ ਬੇਟੀ ਦਾ ਨਾਮ ਸੀ ਬਾਣੀ ਕੌਰ ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ ਉਹਦੀ ਪਰਵਰਿਸ਼ ਕਰਦੀ ਸੀ ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ ਉਹਨੇ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਦੇ ਉੱਪਰ ਚੜਨ ਲੱਗੀ ਦਰਵਾਜ਼ਾ ਭਜਨਦਾਰ ਸੀ ਬੱਚੀ ਤੇ ਉੱਪਰ ਡਿੱਗ ਪਿਆ ਜਿਹੜਾ ਜੀ ਮੌਤ ਪਈ ਬੱਚੀ ਬੱਚੀ ਫਟੜੋ ਗਈ ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ ਹਸਪੀਟਲ ਦੇ ਡਾਕਟਰ ਨੇ ਚੈੱਕ ਰਿਆ ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ ਇਹ ਸਾਰੀ ਜਿਹੜੀ ਘਟਨਾ ਹੈ ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ ਸੀਸੀਟੀਵੀ ਕੈਮਰੇ ਜੀ ਉਹਦੇ ਵਿੱਚ ਕੈਦ ਆ ਜੀ ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ ਉਸ ਕੋਲ ਦੀ ਗੱਲ ਕੀਤੀ ਆ ਜੀ ਹਾਂਜੀ ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ ਅਸੀਂ ਝੁੱਤਰ ਦੀ ਕਾਰਵਾਈ ਇਹ ਕੁਦਰਤੀ ਤੇ ਅਚਾਨਕ ਹੋਈ ਆ ਮੋਤ ਜੀ ਜੀ ਅਸੀਂ ਤਾਂ ਜਿਹੜਾ ਹਾਸਾ ਵਾਪਰੇ ਆ ਕੀ ਆ ਬੱਚਿਆਂ ਨੂੰ ਜੀ ਇਹ ਪਿੰਡ ਖੇਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ ਇਹ ਦਰਸ਼ਨ ਸਿੰਘ ਆ ਜੀ ਦੀ ਬੇਟੀ ਆ ਦਰਸ਼ਨ ਸਿੰਘ ਜੁਗਤ ਸੀ ਗਿਆ ਹੋਇਆ ਔਰ ਕਰੀਬ ਸਾਲਕ ਤੋਂ ਇਹਦੀ ਬੇਟੀ ਦਾ ਨਾਮ ਸੀ ਬਾਣੀ ਕੌਰ ਇਹ ਆਫ ਦੀ ਦਰਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ ਉਹਦੀ ਪਰਵਰਿਸ਼ ਕਰਦੀ ਸੀ ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟੈਲ ਵਗੈਰਾ ਲਗਾਉਣ ਵਾਸਤੇ ਉਹਨੇ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਉੱਪਰ ਚੜਨ ਲੱਗੀ ਦਰਵਾਜ਼ਾ ਬਜੰਦਾਰ ਸੀ ਬੱਚੀ ਤੇ ਉੱਪਰ ਡਿੱਗ ਪਿਆ ਇਹ ਜੀ ਮੌਤ ਬੀਤ ਗਈ ਨਾ ਜੀ ਬੱਚੀ ਫਟੜੋ ਗਈ ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ ਹਸਪੀਟਲ ਦੇ ਡਾਕਟਰ ਨੇ ਚੈੱਕ ਰਿਆ ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿਕਣ ਕਰਕੇ ਜੀ ਇਹ ਸਾਰੀ ਜਿਹੜੀ ਘਟਨਾ ਹੈ ਇਹਨਾਂ ਦੇ ਘਰੇ ਕੈਮਰੇ ਲੱਗੇ ਹੋ ਨੇ ਸੀਸੀਟੀਵੀ ਕੈਮਰੇ ਜੀ ਉਹਦੇ ਵਿੱਚ ਕੈਦ ਆ ਜੀ ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ ਪੁਲਿਸ ਕੋਲ ਵੀ ਗੱਲ ਲੁਪੀ ਆ ਜੀ ਹਾਂ ਜੀ ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ ਅਸੀਂ ਝੁੱਤਰ ਦੀ ਕਾਰਵਾਈ ਇਹ ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ ਠੀਕ ਅਸੋਸੋ ਨਾਲ ਹਾਸਾ ਵਰਪਰਾ ਕੀ ਹੈ ਬੱਚਿਆਂ ਨੂੰ ਜੀ ਇਹ ਪਿੰਡ ਹੇਤਪੁਰਾ ਜੀ ਦਾ ਹੈਗਾ ਜੀ ਇਹ ਘਟਣਾ ਇਹ ਦਰਸ਼ਨ ਸਿੰਘ ਅਜੀ ਦੀ ਬੇਟੀ ਆ ਦਰਸ਼ਨ ਸਿੰਘ ਜੁਗਸ ਸੀ ਗਿਆ ਹੋਇਆ ਤੇ ਕਰੀਬ ਸਾਲਕ ਤੋਂ ਇਹਦੀ ਬੇਟੀ ਦਾ ਨਾਮ ਸੀ ਬਾਣੀ ਕੌਰ ਇਹ ਆਪਦੀ ਦਾਦੀ ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ ਗੁਰਦੇਵ ਕੋਲ ਕੌਰ ਕੋਲੇ ਰਹਿੰਦੀ ਸੀ ਉਹਦੀ ਪਰਵਰਿਸ਼ ਕਰਦੀ ਸੀ ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ ਉਹਨੇ ਦਰਵਾਜ਼ੇ ਖੋਲੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿੜੇ ਵਿੱਚ ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਉੱਪਰ ਚੜਨ ਲੱਗੀ ਦਰਵਾਜ਼ਾ ਭਜਨਦਾਰ ਸੀ ਬੱਚੀ